ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਲੋੜਵੰਦ ਪਰਿਵਾਰ ਖਿਆਲਾ ਕਲਾਂ ਵਿੱਚ ਖੜ੍ਹੇ ਹਾਂ। ਮਾਨਸਾ ਜ਼ਿਲ੍ਹੇ ਦਾ ਪਿੰਡ ਹੈ, ਜਿੱਥੇ ਇੱਕ ਮਜ਼ਦੂਰ ਦਿਹਾੜੀਦਾਰ ਪਰਿਵਾਰ ਹੈ। ਇਹ ਬੜੀਆਂ ਤੰਗੀਆਂ ਤੁਰਸ਼ੀਆਂ ਦੇ ਵਿੱਚ ਜੀਵਨ ਬਤੀਤ ਕਰ ਰਿਹਾ। ਅਸੀਂ ਇਹਨਾਂ ਦੀ ਪਹਿਲਾਂ ਵੀਡੀਓ ਪਾਈ ਸੀ, ਉਦੋਂ ਅਸੀਂ ਇਹਨਾਂ ਦਾ ਜਿਹੜਾ ਹਾਲਾਤ ਦਾ ਜਾਇਜ਼ਾ ਲਿਆ ਕਿ ਘਰ ਦੇ ਵਿੱਚ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਤੇ ਆਹ ਇੱਕ ਕਾਕਾ ਸਾਡੇ ਨਾਲ ਬਾਈ ਖੜ੍ਹਾ ਹੈ, ਬਿਰਸ਼ਭਾਨ ਸਿੰਘ। ਇਹ ਬਿਮਾਰ ਹੈ, ਇਹਨੂੰ ਪੋਲੀਓ ਕਾਫੀ ਸਾਲਾਂ ਤੋਂ ਤੇ ਇਹਨੂੰ ਅਸਥਮਾ ਸਾਹ ਦੀ ਬਿਮਾਰੀ ਹੈ। ਇਹਨੂੰ ਸਾਹ ਲੈਣ ਦੇ ਵਿੱਚ ਵੀ ਦਿੱਕਤ ਆ, ਤੁਰਨ ਦੇ ਵਿੱਚ ਵੀ ਦਿੱਕਤ ਹੈ, ਖੜ੍ਹਨ ਦੇ ਵਿੱਚ ਵੀ ਦਿੱਕਤ ਆ। ਮਤਲਬ ਇਹ ਆਪਦਾ ਗੁਜ਼ਾਰਾ ਨਹੀਂ ਕਰ ਸਕਦਾ। ਕੋਈ ਇਹਨਾਂ ਦੇ ਘਰ ਦੇ ਵਿੱਚ ਕਮਾਈ ਵਾਲਾ ਨਹੀਂ। ਉਧਰ ਉਹਦੀ ਮਾਂ ਖੜ੍ਹੀ ਹੈ, ਜਿਹੜੀ ਮਤਲਬ ਕੋਈ ਥੋੜ੍ਹਾ ਬਹੁਤਾ ਦਿਹਾੜੀ ਦਾ ਕੰਮ, ਕੋਈ ਜ਼ਿਮੀਂਦਾਰਾਂ ਦੇ ਘਰਾਂ ਵਿੱਚ ਮਾੜਾ ਮੋਟਾ ਕੰਮ ਕਰਕੇ, ਖੇਤਾਂ ਦੇ ਵਿੱਚ ਕੰਮ ਕਰਕੇ ਰੋਜ਼ ਦੀ ਰੋਟੀ ਖਾਣ ਜੋਗਰਾ ਰਾਸ਼ਨ ਮਸਾਂ ਘਰੇ ਲੈ ਕੇ ਆਉਂਦੀ ਆ। ਤੇ ਸਾਡੀ ਇਨਕਲਾਬੀ ਸੋਚ ਵੱਲੋਂ ਬਾਈ ਅੰਬਰ ਸਿੱਧੂ ਰੈਪਰ ਤੇ ਆ ਉਹਨਾਂ ਦੇ ਪਿਤਾ ਬਾਈ ਗੁਰਜੰਟ ਸਿੰਘ ਜੀ ਰਾਪਰ ਵਾਲੇ, ਇਹਨਾਂ ਵੱਲੋਂ ਆ ਇੱਕ ਕੂਲਰ ਦਿੱਤਾ ਗਿਆ ਇਸ ਪਰਿਵਾਰ ਨੂੰ ਤੇ ਇੱਕ ਰਾਸ਼ਨ ਦਿੱਤਾ ਗਿਆ। ਆ ਬਾਈ ਅੰਬਰ ਸਿੱਧੂ ਦੀ ਬੇਟੀ ਆ ਤੇ ਬਾਈ ਅੰਬਰ ਸਿੱਧੂ ਦਾ ਜਨਮ ਦਿਨ ਸੀ ਅੱਜ। ਜਨਮ ਦਿਨ ਤੇ ਉਹ ਆ ਨਹੀਂ ਸਕੇ, ਉਹਨਾਂ ਦੀ ਬੇਟੀ ਤੇ ਉਹਨਾਂ ਦੇ ਬਾਪ ਨੇ ਉਹਨਾਂ ਦੀ ਹਾਜ਼ਰੀ ਲਵਾਈ ਆ। ਤਾਂ ਇਨਕਲਾਬੀ ਸੋਚ ਵੱਲੋਂ ਹਰ ਰੋਜ਼ ਮਤਲਬ ਲੋੜਵੰਦ ਪਰਿਵਾਰਾਂ ਦੀ ਕੋਈ ਚੀਜ਼ ਦੇ ਕੇ, ਰਾਸ਼ਨ ਦੇ ਕੇ, ਬਿਮਾਰਾਂ ਨੂੰ ਕੋਈ ਕਿਸੇ ਕਿਸਮ ਦੀਆਂ ਦਵਾਈਆਂ ਦੇ ਕੇ ਮਦਦ ਕਰਦੇ ਆ। ਤਾਂ ਦੇਖ ਰਹੇ ਦਰਸ਼ਕਾਂ ਨੂੰ ਅਪੀਲ ਆ ਕਿ ਤੁਸੀਂ ਵੀ ਸਾਡੀ ਇਸ ਸੰਸਥਾ ਨਾਲ ਜੁੜੋ, ਤਾਂ ਕਿ ਆਪਾਂ ਸੰਸਥਾ ਨੂੰ ਵੱਡੀ ਕਰੀਏ, ਆਪਣਾ ਸੰਸਥਾ ਦਾ ਦਾਇਰਾ ਵੱਡਾ ਹੋਵੇ। ਦਾਇਰਾ ਵੱਡਾ ਕਰਕੇ ਆਪਾਂ ਵੱਧ ਤੋਂ ਵੱਧ ਲੋੜਵੰਦ ਪਰਿਵਾਰਾਂ ਦੀ ਮਦਦ ਕਰ ਸਕੀਏ, ਚਾਹੇ ਉਹ ਘਰ ਦੇ ਵਿੱਚ ਰਾਸ਼ਨ ਦੀ ਗੱਲ ਹੋਵੇ, ਚਾਹੇ ਉਹ ਘਰ ਦੇ ਵਿੱਚ ਲੋੜੀਂਦੇ ਸਮਾਨ ਦੀ ਗੱਲ ਹੋਵੇ, ਬੁਨਿਆਦੀ ਸਹੂਲਤਾਂ ਦੀ ਗੱਲ ਹੋਵੇ, ਬਿਮਾਰੀ ਦੇ ਲਈ ਖਰਚੇ ਦੀ ਗੱਲ ਹੋਵੇ, ਦਵਾਈਆਂ ਦੀ ਗੱਲ ਹੋਵੇ। ਸਾਡੀ ਇਨਕਲਾਬੀ ਸੋਚ ਵੱਲੋਂ ਹਰ ਵਾਰ ਬਾਈ ਅੰਬਰ ਸਿੱਧੂ ਦੇ ਜਨਮ ਦਿਨ ਤੇ ਤੇ ਉਹਨਾਂ ਦੀ ਬੇਟੀ ਦੇ ਜਨਮ ਦਿਨ ਤੇ ਕੁਛ ਨਾ ਕੁਛ ਪਰਿਵਾਰਾਂ ਨੂੰ ਸਹਾਇਤਾ ਦਿੱਤੀ ਜਾਂਦੀ ਆ। ਇੱਕ ਸੋਚ ਹੈ ਉਹਨਾਂ ਦੀ ਤੇ ਉਹਨਾਂ ਨੇ ਇੱਕ ਵਿਲੱਖਣ ਕੰਮ ਸ਼ੁਰੂ ਕੀਤਾ ਹੈ। ਪਰ ਬਾਈ ਦਾ ਮਕਸਦ ਕੀ ਹੈ? ਨਾ ਪਾਰਟੀ ਕਰਨੀ ਆ, ਨਾ ਕਿਸੇ ਨੂੰ ਪਾਰਟੀ ਦੇਣੀ ਆ, ਨਾ ਉੱਦਾਂ ਦਾ ਕੋਈ ਮਾਹੌਲ ਰਚਾਉਣਾ ਹੈ। ਉਹਨਾਂ ਦੀ ਜਗ੍ਹਾ ਉਹਨਾਂ ਨੇ ਲੋੜਵੰਦ ਪਰਿਵਾਰਾਂ ਨੂੰ ਟਾਈਮ ਦਿੱਤਾ, ਲੋੜਵੰਦ ਪਰਿਵਾਰਾਂ ਨੂੰ ਜਿਹੜੀਆਂ ਬਣਦੀਆਂ ਸਹੂਲਤਾਂ ਉਹ ਦਿੱਤੀਆਂ। ਪਹਿਲਾਂ ਅਸੀਂ ਘਰ ਦੇ ਵਿੱਚ ਆਉਂਦੇ ਹਾਂ, ਸਾਰਾ ਘਰ ਦਾ ਜਾਇਜ਼ਾ ਲੈਂਦੇ ਹਾਂ। ਜਿਹੜੇ ਪਰਿਵਾਰ ਨੂੰ ਵਾਕਈ ਜੈਨੂਅਨ ਚੀਜ਼ਾਂ ਦੀ ਲੋੜ ਹੈ, ਜਿਵੇਂ ਇਸ ਪਰਿਵਾਰ ਦਾ ਬਿਮਾਰ ਕਾਕਾ ਤੇ ਉਹ ਮਾਤਾ ਦੋ ਰਹਿੰਦੇ ਆ ਘਰ ਦੇ ਵਿੱਚ, ਇਹਨਾਂ ਕੋਲ ਕੋਈ ਮਤਲਬ ਪੱਖਾ, ਕੂਲਰ, ਕਿਸੇ ਕਿਸਮ ਦਾ ਕੋਈ ਸਹੂਲਤ ਹੈ ਨਹੀਂ ਸੀਗੀ। ਇਹ ਅੰਦਰ ਇੱਕ ਨਾ ਘੱਟ ਵੱਧ ਚੱਲਣ ਵਾਲੇ ਪੱਖੇ ਥੱਲੇ, ਛੱਤ ਵਾਲੇ ਥੱਲੇ ਪੈਂਦੇ ਸੀਗੇ। ਗਰਮੀ ਬਹੁਤ ਸੀ। ਇਹ ਬਾਈ ਨੂੰ ਬਿਮਾਰ ਹੈ, ਸਾਹ ਦੀ ਬਿਮਾਰੀ ਆ, ਤਾਂ ਅੰਦਰ ਸਾਹ ਲੈਣ ਦੇ ਵਿੱਚ ਵੀ ਦਿੱਕਤ ਹੈ, ਕੋਈ ਗਰਮੀ ਦੇ ਵਿੱਚ ਹੀਟ ਹੁੰਦੀ ਹੈ, ਅੰਦਰ ਹਿਊਮਸ ਪੈਦਾ ਹੋ ਜਾਂਦੀ ਹੈ, ਇਹਨਾਂ ਤੋਂ ਬਾਹਰ ਪਿਆ ਨਹੀਂ ਜਾਂਦਾ, ਮੱਛਰ ਸੀ, ਗਰਮੀ ਸੀ। ਤੇ ਬਾਈ ਨੂੰ ਲੱਗਿਆ, ਅੰਬਰ ਸਿੱਧੂ ਰੈਪਰ ਨੂੰ ਤੇ ਇਨਕਲਾਬੀ ਸੋਚ ਨੂੰ ਲੱਗਿਆ ਕਿ ਇਹਨਾਂ ਨੂੰ ਆਹ ਚੀਜ਼ ਦੀ ਜ਼ਰੂਰਤ ਹੈ। ਇਹਨਾਂ ਦਾ ਬੜਾ ਨੇਕ ਉਪਰਾਲਾ ਹੈ। ਅਸੀਂ ਫੇਰ ਆਪਦੇ ਇਸ ਚੈਨਲ ਰਾਹੀਂ, ਇਸ ਮੀਡੀਆ ਪਲੇਟਫਾਰਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਇਨਕਲਾਬੀ ਸੋਚ ਦੇ ਨਾਲ ਵੱਧ ਤੋਂ ਵੱਧ ਤੁਸੀਂ ਜੁੜੋ। ਸਾਡੀ ਇਨਕਲਾਬੀ ਸੋਚ ਵੱਲੋਂ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਜਾਂਦੀ ਹੈ। ਧੰਨਵਾਦ ਦੋਸਤੋ।